ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਵਧੀਆ ਵਧੀਆ। ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵਿਕ ਗਿਆ ਸੀ।
ਠੀਕ ਠੀਕ ਹੈ।
ਹਾਂਜੀ, ਮਾਲ ਮੰਨ ਲਓ ਆਪਣੀ ਵੀਡੀਓ 8 ਵਜੇ ਪੈ ਗਈ।
ਹਾਂਜੀ।
ਤੇ 9, 9:30 ਵੇਚਤਾ ਸੀ ਮਾਲ।
ਠੀਕ ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ
ਨਾਮ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
98819847।
ਠੀਕ ਹੈ।
ਲਾਗੇ ਭਾਜੀ ਆਪਣਾ ਰਾਮ ਤੀਰਥ ਪੈਂਦਾ ਹੈ।
ਹਾਂਜੀ।
ਅੰਮ੍ਰਿਤਸਰ ਵਾਲਾ ਰੋਡ ਜਿਹੜਾ।
ਠੀਕ, ਲੋਪੋਕੇ ਜਗਾਵਾਂ ਲਾਗੇ ਹਨਾ?
ਲੋਪੋਕੇ ਜਗਾਵਾਂ ਲਾਗੇ ਜੀ। ਕਈ ਮੁੜ ਕੇ ਪੁੱਛਦੇ ਆ।
ਠੀਕ ਹੈ। ਅੱਜ ਇੱਕ ਤੋਕੜ ਗੱਭਣ ਤੇ ਦੋ ਸੂਈਆਂ ਹਨਾ?
ਦੋ ਸੂਈਆਂ ਜੇ, ਇੱਕ ਝੋਟੀ ਵੇਖੋ ਤੁਸੀਂ ਕਿੱਦਾਂ ਦੀ ਲਿਆਂਦੀ।
ਠੀਕ, ਪਹਿਲਾਂ ਕਿਹੜੀ ਵਿਖਾ ਦਈਏ?
ਜਾਓ ਖਾ ਲਓ, ਕੋਈ ਗੱਲ ਨਹੀਂ।
ਚਲੋ ਫਿਰ ਪਹਿਲਾਂ ਅਸੀਂ ਤੋਕੜ ਗੱਭਣੀ ਦਿਖਾ ਦਈਏ। ਚੰਗੀ ਸਾਂਭੀ ਸੁੰਭੀ ਯਾਤਰਾ ਜਿੰਨੇ ਵੀ ਹੈਗੀ।
ਠੰਡੀ ਧੀਰੀ ਭਾਜੀ, ਇੱਧਰ ਰੱਖੋ। ਇਹਦੀ ਭਾਜੀ ਆਪਾਂ ਵੀਡੀਓ ਬਣਾ ਲਈ ਜੀ ਚੈੱਕ, ਰਾਤੀ ਹਨੇਰੇ ਆਈ ਆ।
ਅੱਛਾ।
ਚੈੱਕ ਕਰਾਉਂਦੇ ਦੀ ਵੀਡੀਓ ਬਣਾ ਲਈ ਆ, ਠੰਡਾ ਟੀਕਾ ਲਵਾਤਾ ਜੀ।
ਅੱਛਾ।
6.5 ਮਹੀਨੇ ਚੈੱਕ ਪਾਸ ਆ।
6.5 ਮਹੀਨੇ ਚੈੱਕ ਪਾਸ ਆ।
ਥਣਾਂ ਦੀ ਤੇ ਭਾਰ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ।
ਹਾਂਜੀ, ਦੁੱਧ ਨਹੀਂ ਜੇ ਦਿੰਦੀ।
ਅੱਛਾ, ਦੁੱਧ ਨਹੀਂ ਦਿੰਦੀ।
ਹਾਂਜੀ ਹਾਂਜੀ।
ਤੋਰੋ ਫਿਰ ਇਹਨੂੰ ਇੱਕ ਵਾਰੀ। ਬਾਕੀ ਇਹ ਆ ਕਿ ਚਲੋ ਸਾਂਭਣੀ ਪੈਣੀ ਆ, ਪਰ ਇਹ ਆ ਕਿ ਗੱਭਣ ਆ ਜਿਹੜੀ।
ਇਹ ਭਾਈ 2.5 ਮਹੀਨੇ ਸਾਂਭਣੀ ਪੈਣੀ ਸਾਰੀ।
2.5 ਮਹੀਨੇ ਸਾਂਭਣੀ ਪੈਣੀ ਆ।
2.5 ਮਹੀਨੇ ਸਾਂਭਣੀ ਪੈਣੀ ਬੱਚੀ।
ਤੇ ਇਹ ਰੇਟ ਇਹਦਾ ਇਹੋ ਜਿਹਾ ਕਰ ਦੋ ਕਿ
ਮੈਂ ਨਾ ਭਾਈ ਜਿੱਡੀ ਹੈਗੀ ਨਾ, ਵੇਖ ਲਓ, ਏਡੀ ਹੈਗੀ ਹੁਣ।
ਹਾਂਜੀ ਹਾਂਜੀ।
ਵੇਖ ਲਓ, ਏਡੀ ਗਿਆ। ਤੇ ਬਾਕੀ ਓਡਾ ਕੁ ਰੇਟ ਹੋ ਜਾਣਾ ਨਿੱਕਾ ਜਿਹਾ ਹੀ।
ਠੀਕ ਆ।
ਨਿੱਕਾ ਜਿਹਾ ਹੋ ਜਾਣਾ, ਸੂਈ ਦੇ ਨੁੱਕੇ ਜਿੰਨਾ ਹੀ ਆ।
ਅੱਛਾ।
ਸੂਈ ਦੇ ਨੁੱਕੇ ਜਿੰਨਾ ਹੀ ਰੇਟ ਆ ਭਾਜੀ ਇਹਦਾ।
ਠੀਕ ਆ।
ਭਾਜੀ ਵੇਚਣ ਨੂੰ ਭਾਵੇਂ 15 ਦੀ ਵੇਚ ਦਈਏ ਤੇ ਭਾਵੇਂ 16 ਦੀ ਵੇਚ ਦਈਏ।
ਅੱਛਾ।
12,500 ਦੀ ਦੇ ਦਈਏ।
12,500 ਦੀ।
ਹਾਂਜੀ।
ਹੋਰ ਛੋਟ ਛਾਟ ਕਰ ਦੋਗੇ?
ਪੂਰੇ 12 ਦੀ ਦੇ ਦਾਂਗੇ ਭਾਜੀ।
ਅੱਛਾ, 12,000 ਦੀ ਦੇ ਦੋਗੇ।
ਕੋਈ ਗੱਲ ਨਹੀਂ, ਦੇ ਦਾਂਗੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਘਰ ਵਾਲੇ ਵੀ ਆਂਹਦੇ ਵੀ 9-10 ਲੀਟਰ ਚੋਇਆ ਹੈ।
ਠੀਕ ਆ।
ਭਾਵੇਂ ਨਾਰਮਲ ਆਂਦੇ, ਚੰਗੀ ਖੁੱਲ੍ਹ ਜਾਂਦੀ ਵਹਿੜ।
ਬਾਕੀ ਇਹ ਆ ਕਿ ਇਹਦੇ
8 ਕੁ ਲੀਟਰ ਭਾਜੀ ਚਵਾਈ ਜਾਊਗੀ ਤਾਂ ਵੀ।
ਸਾਂਭ ਦਾ ਵੀ ਜਿਹੜਾ ਵਾ, ਜਿੰਨੇ ਏਡੀ ਤਿਆਰ ਕੀਤੀ ਆ, ਰਾਜੀ ਰੂਜੀ ਕੀਤੀ ਆ, ਤੇ 12,000 ਤੇ ਜਿਹੜਾ ਵਾ।
ਹਾਂਜੀ ਭਾਜੀ, ਪਤਾ ਗੱਲ, ਵੇਚਣ ਨੂੰ ਭਾਵੇਂ 15-16 ਦੀ ਵੇਚ ਦਈਏ।
ਹਾਂਜੀ ਹਾਂਜੀ।
ਤੇ ਆਪਾਂ ਚਲੋ 1000 1500 ਵਾਲੇ ਹੀ ਵੱਧ ਨਹੀਂ ਲੈਣਾ।
ਅੱਛਾ।
ਵੀਰ ਵੀਡੀਓ ਵੇਂਹਦੇ, ਜਿੰਨਾ ਕੁ ਮਾਲ ਲਿਆ ਤੁਹਾਨੂੰ ਪਤਾ ਲਿਆਈ ਆ।
ਅੱਛਾ।
ਭਾਜੀ 15-16 ਦੀ ਵੇਚਦੀ, ਉਹਨੇ ਕਹਿਣਾ ਅੱਧੋ ਅੱਧੀ ਕੱਢੀ ਜਾਂਦਾ।
ਹਾਂਜੀ।
ਪਰ ਇਹੋ ਜਿਹਾ ਕੰਮ ਨਹੀਂ ਕਰਨਾ, 12,000 ਦੀ ਵਹਿੜ ਦੇ ਦਾਂਗੇ ਕੋਈ ਗੱਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ ਜੀ। ਤੇ ਹੁਣ ਇੱਕ ਆ ਜਰਸੀ ਸੂਈ ਸਵਾਈ ਆ ਜਿਹੜੀ।
ਮੱਝ ਨਾ ਖਾ ਲਈਏ ਗਾਈ ਖਾਣੀ।
ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਭਾਜੀ 15-16 ਦਿਨਾਂ ਦੀ ਵੱਛੀ ਜਾਓ ਜੀ।
ਅੱਛਾ, ਆ ਮਗਰ ਵੱਛੀ ਆ ਇਹਦੇ।
ਹਾਂਜੀ, ਵੱਛੀ ਜੇ ਮਗਰ।
ਠੀਕ ਆ। ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਹੁਣ 12 ਲੀਟਰ ਜੀ।
ਅੱਛਾ, ਤਿਆਰ ਜਿਹੜਾ।
ਹਾਂਜੀ, ਤਿਆਰ ਭਾਜੀ। ਇਹ ਨਾ ਵਿਕੀ ਹੀ ਗਾਂ ਲਾਗੇ ਗਵਾਂਢੀਆਂ ਨੂੰ, ਮਤਲਬ ਘਰ ਦੇ ਵਿੱਚੋਂ ਘਰ ਵਾਲਾ ਕੋਈ ਵੀਰ ਲੈ ਗਿਆ ਤੇ ਦੁੱਧ ਤੇ ਮੰਨ ਲਓ 15-16 ਕਿਲੋ ਹੀ ਵੈੜ ਥੱਲੇ।
ਅੱਛਾ ਅੱਛਾ
ਉਹਨਾਂ ਭਾਜੀ ਮੰਨ ਲਓ ਮੁੜ ਕੇ ਬੰਨ ਗਿਆ ਉਧਰ, ਮਤਲਬ ਪੈਸੇ ਪੂਸੇ ਨਹੀਂ ਦਿੱਤੇ ਉਹਨੇ ਕਿਤੇ, ਤੇ ਵੰਡ ਮੁੰਡ ਨਹੀਂ ਉਹਨੇ ਗਾਂ ਨੂੰ ਪਾਇਆ, ਤੇ ਮੁੜ ਕੇ ਰਾਤ ਦੀ ਮੈਂ ਲੈ ਆਂਦੀ ਹੁਣ।
ਅੱਛਾ ਅੱਛਾ,
ਦੁੱਧ 15-16 ਕਿਲੋ ਹੀ ਗਾਂ ਥੱਲੇ, ਮੈਂ ਪਹਿਲਾਂ ਵੀ ਚੋਈ ਗਾਂ ਇਹ।
ਠੀਕ ਹੈ, ਠੀਕ ਆ।
ਹਾਂਜੀ, ਇਧਰ ਦੇਖੋ ਠੰਡੀ ਧੀਰੀ ਐ, ਥਣ ਵਿਖਾ ਦੋ ਚਾਰੇ ਇੱਕੋ ਜਿਹੇ।
ਆ ਦੇ ਚੰਗੇ ਗੈਪ ਤੇ ਥਣ ਜਿਹੜਾ, ਬਿਲਕੁਲ ਦੂਰ ਦੂਰ ਥਣ ਆ ਜਿਹੜਾ ਇਹਦਾ।
ਹੁਣ ਭਾਜੀ 12 ਕਿਲੋ ਹੁਣ ਵੈੜ ਦੇਣੀ ਆ।
ਠੀਕ ਆ।
ਰਾਤੀ ਆਈ ਜੇ ਤੇ ਮੰਨ ਲਓ ਤੁਹਾਨੂੰ ਪਤਾ ਵੀ ਜਦੋਂ ਨਹੀਂ ਪੈਸੇ ਉਹਨੇ ਦੇਣੇ ਸੀ, ਉਹ ਮੁੜ ਕੇ ਵੰਡ ਨਹੀਂ ਉਹਨੇ ਪਾਣ ਪਾਇਆ, ਤੇ ਹੁਣ 12 ਕਿਲੋ ਹੈਗਾ ਜੀ ਪੱਕਾ ਦੁੱਧ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ।
ਲਓ ਜੀ, ਰਾਤੀ ਭਾਜੀ ਲਿਆਂਦਾ ਸਾਰਾ ਮਾਲ।
ਠੀਕ ਆ।
ਜੇ ਮੰਨ ਲਓ ਇੱਕ ਦੋ ਦਿਨ ਸਾਂਭ ਦਈਏ ਨਾ, ਦੁੱਧ ਫੇਰ ਮੰਨ ਲਓ 15-16 ਕਿਲੋ ਦੇ ਵੈੜ ਮੰਨ ਲਓ ਵਧੀਆ ਚਵਾਈ ਜਾਊਗੀ।
ਹਾਂਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਇਹਦਾ ਮੇਰਾ ਦਾ ਅੱਜ 45-46 ਕਰੀਏ,
ਜਾਇਜ਼ ਜਿਹਾ ਕਰੀਏ ਬਸ, ਜੈਸ ਨੂੰ ਹੀ।
ਦੇ ਦਈਏ 40,000 ਦੀ, ਦੋ ਹੀ ਕਰ ਦਈਏ।
40 ਚੋਂ ਕਿੰਨੀ ਛੋਟ ਕਰ ਦੋਗੇ? ਅੱਛਾ, 2000 ਮੌਕੇ ਤੇ ਹੋਰ ਕਰ ਦੋਗੇ?
ਹਾਂ, 36.5 ਦੀ ਭਾਜੀ ਦੇਣੀ ਹੈ।
ਅੱਛਾ, ਠੀਕ ਆ।
ਹਾਂਜੀ, ਸਿਰਫ 1500 ਰੁਪਈਆ ਕਮਾਉਣਾ ਵੈੜ ਕੋ।
ਬਾਕੀ ਇਹ ਆ ਕਿ ਸੋਹਣੀ ਜਰਸੀ ਆ,
ਹਾਂ, ਇਧਰ ਕੋ ਠੰਡੀ ਤੇਰੀ,
ਹੈਗੀ ਵੀ ਠੰਡੀ ਧੀਰੀ ਆ।
ਕਿਉਂਕਿ ਭਾਜੀ ਆਪਣਾ ਨਾ ਕਾਰੋਬਾਰੀ ਮਾਲ ਚੁੱਕਦੇ ਆ।
ਠੀਕ ਆ।
ਹੋਰ ਮੰਨ ਲਓ ਕੋਈ 4 ਦਿਨ ਕਿਸੇ ਨੇ ਵੀਰ ਨੇ ਸਾਂਭੀ ਨਾ, ਤੇ ਮੈਨੂੰ ਪਤਾ ਵੈੜ ਚਲੋ 5-6 ਹਜ਼ਾਰ ਰੁਪਈਆ ਅਗਲੇ ਨੂੰ ਵੀ ਦਿੰਦੀ ਆ।
ਹਾਂਜੀ ਹਾਂਜੀ, ਠੀਕ ਆ।
36.5 ਦੇ ਦਾਂਗੇ, ਕੋਈ ਗੱਲ ਨੀ।
ਤੇ ਹੁਣ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ,
ਪਹਿਲਣ ਜੇ।
ਕਾਫੀ ਖੂਬਸੂਰਤ ਝੋਟੀ ਆ, ਛੋਟਾ ਸਿੰਗ ਹੈ ਜਿਹੜਾ, ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਭਾਜੀ ਇੱਕੋ ਮਹੀਨੇ ਦੀ ਕੱਟੀ ਆ, ਵੱਧ ਨਹੀਂ ਹੈਗੀ, ਕਾਲੀ ਕੱਟੀ ਜੇ ਵੇਖ ਲਓ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਵੱਧ ਨਹੀਂ ਹੈਗੀ। ਦੁੱਧ ਭਾਜੀ 10 ਲੀਟਰ ਆ, 9 ਕਿਲੋ ਕਰਕੇ ਕੋਈ ਵੀਰ ਸੌਦਾ ਕਰੇ।
ਤੋਰੋ ਹਾਂ ਇੱਕ ਵਾਰੀ ਨਾ ਫਿਰ।
ਆ ਜੀ,
ਬਾਕੀ ਪਿੱਠ ਪੁੜੇ ਦਾ ਵੀ ਚੰਗੀ ਆ।
ਆ ਬੱਚਾ ਜੀ, ਕਾਲੀ ਕੱਟੀ ਆ ਭਾਜੀ, ਐ ਕੋਈ ਗੱਲ ਨਹੀਂ ਇਹੋ ਜੀ।
ਆਹ ਕੱਟੀ ਜੀ ਇਹਦੀ। ਠੀਕ ਆ,
ਬੜਾ ਭਾਜੀ ਬੱਚਾ ਲਵਾ ਦਈਏ ਝੋਟੀ ਨੂੰ, ਉਹ ਮੁੜ ਕੇ ਕਈ ਵੀਰ ਕਹਿਣਗੇ ਔਲਾ ਨਾ ਕਰਦੀ ਹੋਵੇ।
ਦਿਖਾ ਦਿਓ। ਠੀਕ ਆ।
ਪਹਿਲਾਂ
ਆ ਥਣ ਵੀ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਚੰਗੀ ਤਰ੍ਹਾਂ। ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਚਵਾ ਬੜਾ ਸੋਹਣਾ ਭਾਜੀ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਠੀਕ ਹੈ ਜੀ। ਇੱਕ ਮਿੰਟ ਥਣ ਦਿਖਾ ਦਈਏ ਤੇ ਇਤਨਾ ਹੀ।
ਲਓ ਜੀ।
ਠੀਕ ਹੈ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਭਾਜੀ ਮੇਰਾ ਤਾਂ ਲੱਖ ਦੀ ਵੇਚ ਦਈਏ ਝੋਟੀ।
ਜਾਇਜ਼ ਜਿਹਾ ਕਰੀਏ, ਤੇਰਾ ਪੱਕਾ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਪੱਕਾ ਭਾਜੀ 9 ਲੀਟਰ ਦੁੱਧ ਹੈਗਾ।
ਹੈਗਾ ਪੱਕਾ ਦੁੱਧ?
ਪੱਕਾ ਦੁੱਧ, ਕੋਈ ਚੋ ਕੇ ਖੜੇ ਆਪਣਾ ਤੇ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
85 ਦੇ ਦੇਗੀ ਝੋਟੀ।
85 ਚ ਕਰੀਏ ਕੋਈ ਮਾਣ ਤਾਣ।
ਪੰਜ ਹੀ ਛੱਡ ਦੀ, 80 ਦੇ ਦੀ।
ਅੱਛਾ, 80,000 ਦੀ।
80,000 ਦੀ।
ਵਿੱਚ ਇਹ ਚੋਂ ਛੋਟ ਛਾਟ ਹੋ ਜੂਗੀ?
ਕੋਈ ਗੱਲ ਨਹੀਂ, ਕਰਾ ਦੋ ਥੋੜੀ ਬਹੁਤੀ, ਤੁਸੀਂ ਵੀ ਕਰਾਉਂਦੇ ਹੁੰਦੇ ਜੀ।
ਕੋਈ 2000 ਛੱਡ ਦਈਏ ਫਿਰ।
ਕੋਈ ਗੱਲ ਨਹੀਂ, ਪੂਰੇ ਭਾਜੀ 76 ਦੀ ਝੋਟੀ ਦੇ ਦਾਂਗੇ।
ਅੱਛਾ, 76,000 ਦੀ।
76,000 ਦੀ ਕੋਈ ਗੱਲ ਨਹੀਂ ਝੋਟੀ। ਬਾਕੀ ਫੋਨ ਲਾਊਗਾ ਕੋਈ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਬਸ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਗਿਆ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ। ਪਸੰਦ ਹੋਵੇ ਤੇ ਇੱਥੋਂ ਲੈ ਜੇ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦੇ। ਕੋਈ ਵੀਰ ਆਪਣੀ ਦੋ ਟਾਈਮ ਚੋਲੇ, ਆਪਣੀ ਤਿੰਨ ਟਾਈਮ ਚੋਲੇ। ਕਿਸੇ ਤੇ ਨਾ ਸਾਡੇ ਤੇ ਰਿਹਾ ਕਰੋ, ਨਾ ਭਾਜੀ ਹੁਣਾਂ ਤੇ ਰਿਹਾ ਕਰੋ, ਆਪਣੀ ਸਮਝ ਨਾਲ ਜ਼ਿੰਮੇਵਾਰੀ ਤੇ ਲਿਆ ਕਰੋ।